ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਗੁਰੂ ਕਲਗੀ ਤਰਪੀਤਾ ਤਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਸਥਾਨ ਤਖਤ ਸ੍ਰੀ ਦਮਦਮਾ ਸਾਹਿਬ ਜੀ ਵਿਖੇ ਅੱਜ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਮਾਤਾ ਸੁੰਦਰ ਕੌਰ ਜੀ ਪਾਵਨ ਸਥਾਨਾਂ ਤੇ ਭਗਤ ਨਾਮਦੇਵ ਜੀ ਦਾ ਅਤੇ ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਦਾ ਜਨਮ ਦਿਹਾੜਾ ਤਾਖਤ ਸਿਦਮਦਮਾ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਸਮਤਿਆਂ ਸੰਗਤਾਂ ਵੱਲੋਂ ਜਿਹੜਾ ਹੈ ਮਨਾਇਆ ਗਿਆ ਹੈ ਸ੍ਰੀ ਅਖੰਡ ਪਾਤਸ਼ਾਹ ਜੀ ਦੀ ਅਰੰਭਤਾ ਅਸੀਂ ਨਿਰਵਿਘਨਤਾ ਸਹਿਤ ਸੰਪੂਰਨਤਾ ਉਹੀ ਭੋਗ ਪਾਏਗੇ ਉਪਰੰਤ ਅਰਦਾਸ ਬੇਨਤੀ ਗੁਰਬਾਣੀ ਕੀਰਤਨ ਹੋਇਆ ਸੋ ਅੱਜ ਦੇ ਪਾਵਨ ਦਿਹਾੜੀ ਦੀਆਂ ਦੇਸਾਂ ਦੇਸਾਂ ਦੀਆਂ ਸੰਗਤਾਂ ਨੂੰ ਮਾਣਯੋਗ ਸਿੰਘ ਸਾਹਿਬ ਆਬਾ ਟੇਕ ਸਿੰਘ ਜੀ ਜਥੇਦਾਰ ਤੱਕ ਸਿਦਮਦਮਾ ਸਾਹਿਬ ਅਤੇ ਸਮੁੱਚੇ ਪ੍ਰਬੰਧ ਵੱਲੋਂ ਬਹੁਤ ਬਹੁਤ ਵਧਾਈਆਂ ਇਹਹੀ ਬੇਨਤੀ ਹੈ ਸਮਤਿਆਂ ਸੰਗਤਾਂ ਨੂੰ ਆਓ ਅੱਜ ਖਾਲਸੇ ਦੀ ਮਾਤਾ ਮਾਤਾ ਸਹਿਬ ਕੌਰ ਜੀ ਦਾ ਜਨਮ ਦਿਨ ਹੈ ਇਸ ਪਾਵਨ ਸਥਾਨ ਤਾਕਤ ਸ੍ਰੀ ਦਮਦਮਾ ਸਾਹਿਬ ਦੇ ਪਾਵਨ ਸਥਾਨ ਤੇ ਕਲਗੀ ਤਾਰ ਪਿਤਾ ਜੀ ਨੇ ਮਾਤਾ ਸਹਿਬ ਕੌਰ ਜੀ ਜਦਵਾ ਕੇ ਬੇਨਤੀ ਕੀਤੀ ਸਤਿਗੁਰੂ ਜੀ ਸਾਡੇ ਚਾਰ ਸਹਿਬ ਜਾਦੇ ਬਿਰਧ ਮਾਤਾ ਗੁਜਰਕਾਰ ਕਿੱਥੇ ਨજર ਨਹੀਂ ਆ ਰਹੀ ਉਸ ਸਮੇਂ ਕਲਗੀ ਤਾਰ ਪਿਤਾ ਜੀ ਨੇ ਖਾਲਸਾ ਪੰਥ ਵਾਲ ਇਸ਼ਾਰਾ ਕਰਕੇ ਵਚਨ ਕੀਤਾ ਸੀ ਕੈਨ ਪੁੱਤਰਨ ਕੇ ਸੀਸ ਪੈ ਵਾਰ ਦिए ਸਵਤ ਚਾਰ ਚਾਰ ਮਹੀਨੇ ਤੋਂ ਕਿਆ ਵਿਹਾ ਇਹ ਜੀਵਤ ਕਈ ਹਜ਼ਾਰ ਆਓ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਧੰਨ ਮਾਤਾ ਸਾਹਿਬ ਕੌਰ ਜੀ ਦੇ ਕੀ ਪੁੱਤਰ ਬਣੀਏ ਗੁਰੂ ਵਾਲੇ ਬਣੀਏ ਅਮਰਤ ਛੱਕੀਏ ਤਾਂ ਕਿ ਜਿਹੜਾ ਸਾਡਾ ਜੀਵਨ ਸਫਲਾ ਹੋ ਸਕੇ ਸਮਝੇ ਸੰਗਤਾਂ ਨੂੰ ਸਮਝੀਆਂ ਦੇਸਾਂ ਦੇ ਸੰਗਤਾਂ ਨੂੰ ਅੱਜ ਦੇ ਪਾਵਨ ਦਿਹਾੜੇ ਦੀਆਂ ਬਹੁਤ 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 ਵਧਾਈਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ